ਸਤਿ ਸ਼੍ਰੀ ਅਕਾਲ ਮੇਰੇ ਵੀਰੋ, ਕੀ ਹਾਲ ਚਾਲ ਆ ਜੀ? ਤੁਸੀਂ ਦੇਖ ਰਹੇ ਹੋ Shri Muktsar Sahib ਮਾਗੀ ਮੇਲਾ। ਇਹ ਹੈਗੇ ਜੱਟਾਂ ਦੇ ਟਰੈਕਟਰ ਆ। ਚੱਲੇ ਸੰਗਤ ਸਾਰੀ ਦਾਸ ਹੋਰੀ ਨਾਲ ਆ। ਮੇਲਾ ਮਾਘੀ ਮੁਕਤਸਰ। ਰਸ਼ ਬਹੁਤ ਜ਼ਿਆਦੇ ਸਾਹਮਣੇ ਤੁਸੀਂ ਚੈੱਕ ਕਰ ਸਕਦੇ ਹੋ। ਤੇ ਰੱਬ ਸੁੱਖ ਰੱਖੇ ਸਾਰਿਆਂ ਦੇ, ਮਿਹਰ ਕਰੇ ਬਾਬਾ। ਤੇ ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਤੁਹਾਡੇ ਸਾਰਿਆਂ ਦਾ।